ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਦੀਦਾਰੇ ਕਰ ਰਹੇ ਹਾਂ, ਇਹ ਗੁਰਦੁਆਰਾ ਸਾਹਿਬ ਹੈ ਟਾਹਲੀਆਣਾ ਸਾਹਿਬ। ਇੱਥੋਂ ਦਾ ਇਤਿਹਾਸ ਸਿੱਖ ਕੌਮ ਦੇ ਵਿੱਚ ਬੜਾ ਵਿਸ਼ੇਸ਼ ਹੈ, ਬੜਾ ਮਹਾਨ ਸਥਾਨ ਰੱਖਦਾ ਇੱਥੋਂ ਦਾ ਇਤਿਹਾਸ। ਇਹ ਰਾਏਕੋਟ ਕਦੇ ਰਾਏ ਕੱਲੇ ਦੀ ਰਿਆਸਤ ਸੀ। ਰਾਏ ਕੱਲਾ ਚੌਧਰੀ ਹੋਇਆ ਤੇ ਰਾਏ ਕੱਲੇ ਦਾ ਗੁਰੂ ਘਰ ਦੇ ਨਾਲ ਪ੍ਰੇਮ ਪਿਆਰ ਕਿਵੇਂ ਪਿਆ ਸੀ, ਇਹਦਾ ਇੱਕ ਕੁੜਮ ਹੋਇਆ। ਉਹ ਕੁੜਮ ਦੇ ਵਡੇਰੇ ਹੋਏ ਨੇ ਸ਼ਾਹ ਸੁਲੇਮਾਨ ਖਾਨ। ਸ਼ਾਹ ਸੁਲੇਮਾਨ ਖਾਨ ਦਾ ਪੁੱਤਰ ਸੀ ਸ਼ਮਸ ਖਾਨ। ਸ਼ਮਸ ਖਾਨ ਦਾ ਪੁੱਤਰ ਸੀ ਨੌਰੰਗ ਖਾਨ। ਨੌਰੰਗ ਖਾਨ ਦੀ ਇੱਕ ਧੀ ਸੀ ਬੀਬੀ ਉਮਰੀ, ਜਿਹਦੇ ਦੋ ਪੁੱਤਰ ਹੋਏ ਮਾਛੀਵਾੜਾ ਸਾਹਿਬ, ਇੱਕ ਭਾਈ ਗਨੀ ਖਾਨ ਤੇ ਭਾਈ ਨਬੀ ਖਾਨ। ਉਹਨਾਂ ਦਸਮ ਪਾਤਸ਼ਾਹ ਨੂੰ ਉੱਚ ਦੇ ਪੀਰ ਬਣਾ ਕੇ ਮਾਛੀਵਾੜਾ ਸਾਹਿਬ ਤੋਂ ਅੱਗੇ ਖੜ੍ਹਿਆ ਸੀ। ਇੱਕ ਨੌਰੰਗ ਖਾਨ ਦਾ ਪੁੱਤਰ ਹੋਇਆ ਭਾਈ ਨਿਹੰਗ ਖਾਨ। ਭਾਈ ਨਿਹੰਗ ਖਾਨ ਦੇ ਘਰੇ ਇੱਕ ਪੁੱਤਰ ਪੈਦਾ ਹੋਇਆ ਆਲਮ ਖਾਨ। ਇੱਕ ਧੀ ਪੈਦਾ ਹੋਈ ਬੀਬੀ ਮੁਮਤਾਜ਼, ਉਹਦਾ ਇਤਿਹਾਸ ਤਾਂ ਆਪਾਂ ਜਾਣਦੇ ਹਾਂ, ਉੱਧਰ ਨਹੀਂ ਜਾਵਾਂਗੇ। ਬੀਬੀ ਮੁਮਤਾਜ਼ ਦਾ ਜਿਹੜਾ ਭਰਾ ਸੀ ਆਲਮ ਖਾਨ, ਉਹ ਇਸ ਰਾਏ ਕੱਲੇ ਦੀ ਧੀ ਨਾਲ ਵਿਆਹਿਆ ਸੀ। ਇਸ ਕਰਕੇ ਰਾਏ ਕੱਲੇ ਦਾ ਨਿਹੰਗ ਖਾਂ ਦੇ ਜ਼ਰੀਏ ਦਸਮ ਪਾਤਸ਼ਾਹ ਦੇ ਨਾਲ ਬੜਾ ਪ੍ਰੇਮ ਪਿਆਰ ਸੀ। ਉਹ ਅਕਸਰ ਹੀ ਮਹਾਰਾਜ ਦੇ ਸੋਹਲੇ ਗਾਇਆ ਕਰਦਾ ਸੀ। ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਨਾ, ਕਿਲ੍ਹਾ ਛੱਡਦੇ ਮਹਾਰਾਜ ਆਏ ਨੇ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਤੋਂ ਮਹਾਰਾਜ ਗਏ ਨਿਰਮੋਹਗੜ੍ਹ, ਨਿਰਮੋਹਗੜ੍ਹ ਤੋਂ ਸ਼ਾਹੀ ਟਿੱਬੀ, ਸ਼ਾਹੀ ਟਿੱਬੀ ਤੋਂ ਸਰਸਾ, ਸਰਸਾ ਤੋਂ ਘਨੌਲਾ, ਘਨੌਲਾ ਤੋਂ ਲੋਧੀ ਮਾਜਰਾ, ਲੋਧੀ ਮਾਜਰਾ ਤੋਂ ਰੋਪੜ, ਰੋਪੜ ਤੋਂ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਬਾਹਮਣ ਮਾਜਰਾ, ਬਾਹਮਣ ਮਾਜਰਾ ਤੋਂ ਬੂਰ ਮਾਜਰਾ, ਬੂਰ ਮਾਜਰਾ ਤੋਂ ਦੁੱਗਰੀ, ਦੁੱਗਰੀ ਤੋਂ ਟਿੱਬੀ ਸਾਹਿਬ, ਟਿੱਬੀ ਸਾਹਿਬ ਤੋਂ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਜੰਡ ਸਾਹਿਬ, ਜੰਡ ਸਾਹਿਬ ਤੋਂ ਝਾੜ ਸਾਹਿਬ, ਝਾੜ ਸਾਹਿਬ ਤੋਂ ਪਵਾਤ, ਪਵਾਤ ਤੋਂ ਸਹਿਜੋ ਮਾਜਰਾ, ਸਹਿਜੋ ਮਾਜਰਾ ਤੋਂ ਮਾਛੀਵਾੜਾ ਸਾਹਿਬ, ਮਾਛੀਵਾੜਾ ਸਾਹਿਬ ਤੋਂ ਘੁਲਾਲ, ਘੁਲਾਲ ਤੋਂ ਲੱਲ ਕਲਾਂ, ਲੱਲ ਕਲਾਂ ਤੋਂ ਕੁੱਬਾ, ਕੁੱਬਾ ਤੋਂ ਕਟਾਣਾ, ਕਟਾਣਾ ਤੋਂ ਰਾਮਪੁਰ, ਰਾਮਪੁਰ ਤੋਂ ਕਨੇਚ, ਕਨੇਚ ਤੋਂ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਸਾਹਨੇਵਾਲ, ਸਾਹਨੇਵਾਲ ਤੋਂ ਆਨੰਦਪੁਰ, ਆਨੰਦਪੁਰ ਤੋਂ ਟਿੱਬਾ, ਟਿੱਬਾ ਤੋਂ ਆਲਮਗੀਰ, ਆਲਮਗੀਰ ਤੋਂ ਰਤਨ, ਰਤਨ ਤੋਂ ਮੋਹੀ, ਮੋਹੀ ਤੋਂ ਹੇਰਾਂ, ਹੇਰਾਂ ਤੋਂ ਰਾਜੋਆਣਾ, ਰਾਜੋਆਣੇ ਤੋਂ ਇੱਥੇ ਰਾਏਕੋਟ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ। ਜਦੋਂ ਰਾਏਕੋਟ ਆਏ ਨਾ, ਤੇ ਬਾਰ-ਬਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਿੰਡ ਦੇ ਬਾਹਰ-ਬਾਰ ਆਸਣ ਲਾਇਆ। ਮਹਾਰਾਜ ਨੇ ਵੇਖਿਆ ਕਿ ਚਰਵਾਹਾ ਮੱਝਾਂ ਚਾਰ ਰਿਹਾ ਹੈ ਤੇ ਪਾਤਸ਼ਾਹ ਨੇ ਉਹਨੂੰ ਆਖਿਆ ਕਿ ਸਾਨੂੰ ਦੁੱਧ ਛਕਾ। ਉਹਨੇ ਆਖਿਆ, ਜੀ ਮੈਂ ਤਾਂ ਦੁੱਧ ਨਹੀਂ ਛਕਾ ਸਕਦਾ ਸਤਿਗੁਰੂ ਜੀ, ਸਾਰੀਆਂ ਮੱਝਾਂ ਮੈਂ ਚੋ ਆਇਆ। ਤੇ ਮਹਾਰਾਜ ਨੇ ਇੱਕ ਝੋਟੀ ਵੱਲ ਇਸ਼ਾਰਾ ਕੀਤਾ ਵੀ ਉਹ ਚੋ। ਕਹਿੰਦਾ, ਮਹਾਰਾਜ, ਉਹਦੇ ਔਂਸਰ, ਉਹ ਥੋੜ੍ਹਾ ਮਿਲ ਸਕਦੀ ਆ, ਉਹਨੇ ਨਹੀਂ ਮਿਲਣਾ। ਸਤਿਗੁਰੂ ਕਹਿੰਦੇ, ਤੂੰ ਇੰਜ ਕਰ, ਥਾਪੀ ਮਾਰ ਕੇ ਉਹਦੇ ਥੱਲੇ ਬਹਿ ਜਾ। ਕਹਿੰਦਾ, ਜੀ ਮੇਰੇ ਕੋਲ ਭਾਂਡਾ ਵੀ ਕੋਈ ਨਹੀਂ। ਤਾਂ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿਸੇ ਸਿੱਖ ਨੇ ਇੱਕ ਗੰਗਾ ਸਾਗਰ ਭੇਂਟ ਕੀਤਾ ਸੀ, ਜਿਹਦੇ ਵਿੱਚ 288 ਛੇਕ ਸਨ। ਮਹਾਰਾਜ ਨੇ ਉਹ ਭਾਂਡਾ ਦਿੱਤਾ ਤੇ ਉਹ ਹੱਸ ਕੇ ਕਹਿੰਦਾ, ਮਹਾਰਾਜ, ਵੀ ਇਹਦੇ ਵਿੱਚ ਦੁੱਧ ਟਿਕ ਸਕਦਾ? ਸਤਿਗੁਰੂ ਕਹਿੰਦੇ, ਤੂੰ ਥਾਪੀ ਮਾਰ ਕੇ ਬੈਠ, ਅਕਾਲ ਪੁਰਖ ਭਲੀ ਕਰੂਗਾ। ਜਦੋਂ ਉਹ ਥੱਲੇ ਬੈਠ ਗਿਆ ਤੇ ਉਹਨੇ ਦੁੱਧ ਚੋਇਆ ਤੇ ਦੁੱਧ ਕਿਤੇ ਨਹੀਂ ਡੁੱਲ੍ਹਾ। ਅੱਜ ਵੀ ਨਾ ਇਹ ਰਾਏ ਕੱਲਾ ਸਾਹਿਬ ਦੇ ਪਰਿਵਾਰ ਤੋਂ ਜਿਹੜਾ ਇਹ 288 ਛੇਕਾਂ ਵਾਲਾ ਗੰਗਾ ਸਾਗਰ ਹੈ ਨਾ, ਉਹਨੂੰ ਗੰਗਾ ਸਾਗਰ ਕਹਿੰਦੇ ਨੇ। ਉਹ ਗੰਗਾ ਸਾਗਰ ਵਿੱਚ ਅੱਜ ਵੀ ਤੁਸੀਂ ਰੇਤ ਪਾਓ ਜਾਂ ਕੁਝ ਹੋਰ ਪਾਓ ਤੇ ਡੁੱਲ੍ਹ ਜਾਂਦਾ ਹੈ। ਤਰਲ ਪਦਾਰਥ ਨਹੀਂ ਉਹਦੇ ਵਿੱਚੋਂ ਨਿਕਲਦਾ, ਨਾ ਪਾਣੀ ਨਿਕਲਦਾ, ਨਾ ਦੁੱਧ ਨਿਕਲਦਾ ਹੈ। ਅੱਜ ਵੀ ਉਹਦਾ ਪਰਿਵਾਰ ਉਹ ਦਰਸ਼ਨ ਕਰਾਉਂਦਾ। ਮਹਾਰਾਜ ਨੇ ਉਹਨੂੰ ਆਖਿਆ ਵੀ ਉਹ ਪਾਤਸ਼ਾਹ ਦੇ ਚਰਨੀਂ ਪੈ ਗਿਆ ਤੇ ਸਤਿਗੁਰੂ ਕਹਿੰਦੇ, ਤੇਰਾ ਨਾਂ ਕੀ ਆ? ਕਹਿੰਦਾ, ਜੀ ਮੇਰਾ ਨਾਂ ਨੂਰਾ ਤੇ ਮੈਂ ਮੱਝਾਂ ਚਾਰਦਾ, ਲੋਕੀ ਮੈਨੂੰ ਨੂਰਾ ਮਾਹੀ ਕਹਿ ਕੇ ਬੁਲਾਉਂਦੇ ਨੇ। ਤੇ ਉਹ ਭੱਜਾ, ਕਹਿੰਦਾ, ਮਹਾਰਾਜ ਤੁਸੀਂ ਇੱਥੇ ਠਹਿਰੋ, ਮੈਂ ਆਉਣਾ ਵਾਂ। ਉਹ ਭੱਜਾ ਭੱਜਾ ਗਿਆ ਤੇ ਰਾਏ ਕੱਲਾ ਸਾਹਿਬ ਨੂੰ ਜਾ ਕੇ ਕਹਿੰਦਾ, ਰਾਏ ਕੱਲਾ ਸਾਹਿਬ, ਅੱਜ ਮੈਂ ਖੁਦਾ ਵੇਖਿਆ। ਤੇ ਉਹ ਕਹਿੰਦਾ ਵੀ ਖੁਦਾ ਕਿੱਦਾਂ ਆ ਗਿਆ ਆਪਣੀ ਧਰਤੀ ਤੇ, ਇੱਥੇ ਰਾਏਕੋਟ ਖੁਦਾ ਕੀ ਲੈਣ ਆ ਗਿਆ? ਉਹਨੇ ਆਖਿਆ, ਨਹੀਂ ਜੀ, ਮੈਂ ਅੱਖਾਂ ਨਾਲ ਵੇਖ ਕੇ ਆਇਆ, ਰੱਬ ਵੇਖ ਕੇ ਆਇਆ। ਜਦੋਂ ਰਾਏ ਕੱਲੇ ਨੂਰਾ ਮਾਹੀ ਲੈ ਕੇ ਆਇਆ ਨਾ, ਤੇ ਉਹਨੇ ਵੇਖਿਆ ਵੀ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ। ਉਹ ਪਾਤਸ਼ਾਹ ਦੇ ਚਰਨੀਂ ਪੈ ਗਿਆ। ਫਿਰ ਮਹਾਰਾਜ ਨੂੰ ਉਹਨੇ ਬੜੇ ਇੱਜ਼ਤ ਮਾਨ ਨਾਲ ਆਦਰ ਸਤਿਕਾਰ ਦਿੱਤਾ। ਫਿਰ ਪਾਤਸ਼ਾਹ ਨੂੰ ਕਹਿੰਦਾ ਕਿ ਮਹਾਰਾਜ, ਮੈਨੂੰ ਦੱਸੋ ਮੇਰੇ ਲਾਇਕ ਕੋਈ ਸੇਵਾ। ਤੇ ਸਤਿਗੁਰੂ ਕਹਿੰਦੇ ਵੀ ਇੱਕੋ ਹੈ ਜੇ ਤੂੰ ਕਰ ਦਵੇਂ ਤੇ। ਉਹਨੇ ਆਖਿਆ, ਦੱਸੋ। ਮਹਾਰਾਜ ਕਹਿੰਦੇ, ਸਰਹੰਦ ਆਪਣਾ ਕੋਈ ਵਫਾਦਾਰ ਬੰਦਾ ਭੇਜ, ਅਸੀਂ ਉੜਦੀ ਉੜਦੀ ਖਬਰ ਜਿਹੜੀ ਸੁਣੀ ਆ, ਅਸੀਂ ਉਹ ਸਾਫ਼ ਕਰਨੀ ਚਾਹੁੰਦੇ ਆਂ, ਸਪਸ਼ਟ ਕਰਨੀ ਚਾਹੁੰਦੇ ਵੀ ਸਰਹੰਦ ਹੋਇਆ ਕੀ ਹੈ। ਸਾਡੀ ਮਾਤਾ ਜੀ ਤੇ ਸਾਡੇ ਛੋਟੇ ਸਾਹਿਬਜ਼ਾਦੇ ਸਰਹੰਦ ਨੇ। ਉਹਨੇ ਕਿਹਾ, ਮਹਾਰਾਜ, ਆਹ ਨੂਰਾ ਮਾਹੀ, ਇਹਦੀ ਭੈਣ ਵਿਆਹੀ ਉੱਥੇ, ਤੇ ਇਹ ਤੋਂ ਵੱਧ ਵਫਾਦਾਰ ਬੰਦਾ ਕੋਈ ਨਹੀਂ ਹੈਗਾ। ਪਾਤਸ਼ਾਹ ਨੇ ਆਖਿਆ, ਜਾ ਨੂਰਿਆ, ਗੁਰੂ ਨਾਨਕ ਤੇਰੇ ਸਹਾਈ ਹੋਵੇ, ਖਬਰ ਲੈ ਕੇ ਆ ਸਰਹੰਦ ਤੋਂ। ਜਦੋਂ ਨੂਰਾ ਮਾਹੀ ਗਿਆ ਨਾ, ਵੈਸੇ ਗੱਲਾਂ ਆਮ ਅਸੀਂ ਵੀ ਸਟੇਜਾਂ ਤੇ ਬੋਲ ਦਿੰਦੇ ਆਂ, ਹਕੀਕਤ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਬੋਲ ਅਸੀਂ ਵੀ ਦਿੰਦੇ, ਪਰ ਜਦੋਂ ਸਮਾਂ ਬੱਝਾ ਹੁੰਦਾ ਨਾ, ਉਦੋਂ ਮਨ ਨੂੰ ਰੁੱਗ ਭਰਿਆ ਜਾਂਦਾ। ਜਦੋਂ ਗਿਆ ਸੀ ਨਾ ਘਰੇ, ਨੂਰੇ ਮਾਹੀ ਆਪਦੀ ਭੈਣ ਦੇ ਘਰੇ ਗਿਆ, ਉਹਨੇ ਦਰਵਾਜ਼ਾ ਖੜਕਾਇਆ ਤੇ ਉਹਦੀ ਭੈਣ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨੇ ਵੇਖਿਆ ਨੂਰੇ ਨੂੰ ਵੀ ਇਹਦੇ ਕੱਪੜੇ ਇਹਦੇ ਘੱਟੇ ਨਾਲ ਭਰੇ ਪਏ, ਸਾਹੋ ਸਾਹੀ ਹੋਇਆ, ਗੱਲ ਕੀ ਹੋਈ ਆ? ਤੇ ਉਹਨੇ ਉਹਨੂੰ ਪੁੱਛਿਆ, ਕਹਿੰਦੀ ਵੀ ਘਰ ਪਰਿਵਾਰ ਸੁੱਖ ਸਾਂਦ ਆ ਸਾਰਾ, ਵੀ ਮਾਤਾ ਪਿਤਾ ਬੱਚੇ ਸਭ ਪਰਿਵਾਰ ਸੁੱਖ ਸਾਂਦ ਆ? ਉਹਨੇ ਕਿਹਾ, ਸਾਰਾ ਕੁਝ ਠੀਕ ਆ, ਪਰ ਮੈਨੂੰ ਤੂੰ ਇਹ ਦੱਸ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਜਦੋਂ ਉਹਨੇ ਇੰਨੀ ਗੱਲ ਕਹੀ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਨੂਰੀ ਨੇ ਉਹਦੇ ਮੂੰਹ ਤੇ ਹੱਥ ਰੱਖਤਾ ਸੀ। ਉਹ ਆਂਹਦੀ, ਤੈਨੂੰ ਪਤਾ ਵੀ ਇੱਥੇ ਗੁਰੂ ਗੋਬਿੰਦ ਸਿੰਘ ਦੇ ਨਾਂ ਲੈਣ ਵਾਲਿਆਂ ਨੂੰ ਜਿੰਦਾ ਦੀਵਾਰਾਂ ਚਿਣ ਦਿੰਦੇ ਆ? ਜਿਹਦਾ ਤੂੰ ਨਾਂ ਲਿਆ ਨਾ ਗੁਰੂ ਦਾ ਆ ਕੇ, ਇੱਥੇ ਉਹਨਾਂ ਨੂੰ ਜਿੰਦਾ ਦੀਵਾਰਾਂ ਚਿਣ ਦਿੰਦੇ ਆ, ਚੁੱਪ ਕਰਕੇ ਤੇ ਅੰਦਰ ਆ ਜਾ। ਉਹਨੂੰ ਬਾਂਹ ਤੋਂ ਫੜ ਕੇ ਉਹ ਨੂਰੀ ਨਾ ਅੰਦਰ ਲੈ ਗਈ ਉਹਦੀ ਭੈਣ। ਫਿਰ ਉਹ ਪੁੱਛਦਾ, ਕਹਿੰਦਾ ਵੀ ਹੁਣ ਮੈਨੂੰ ਦੱਸ ਵੀ ਕੀ ਹੋਇਆ ਇੱਥੇ ਸਰਹੰਦ ਵਿੱਚ, ਮਾਤਾ ਗੁਜਰ ਕੌਰ ਦੇ ਨਾਲ ਕੀ ਹੋਇਆ, ਸਾਹਿਬਜ਼ਾਦਿਆਂ ਨਾਲ ਕੀ ਹੋਇਆ? ਤੇ ਫਿਰ ਉਹ ਦੱਸਦੀ ਵੀ ਇੱਥੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨਾ ਇਹਨਾਂ ਜਲਾਦਾਂ ਨੇ, ਵਜ਼ੀਰ ਖਾਂ ਵਰਗਿਆਂ ਨੇ ਪਹਿਲਾਂ ਦੀਵਾਰਾਂ ਵਿੱਚ ਚਿਣਿਆ, ਫਿਰ ਉਹਨਾਂ ਦੇ ਲੱਕ ਤੇ ਸ਼ਮਕਾਂ ਮਾਰੀਆਂ, ਚਮੜੇ ਦੀਆਂ ਬੈਂਤਾਂ ਮਾਰੀਆਂ, ਉਹਨਾਂ ਦੇ ਹੱਥਾਂ ਦੇ ਵਿੱਢ ਸਾੜ ਦਿੱਤੇ ਗਏ, ਉਹਨਾਂ ਦੇ ਗਲੇਲਾਂ ਨਾਲ ਪੱਥਰ ਮਾਰੇ ਗਏ। ਉਹ ਤੋਂ ਬਾਅਦ ਉਹਨਾਂ ਦੀਆਂ ਛਾਤੀਆਂ ਦੇ ਭਾਰ ਪਾ ਕੇ ਨਾ ਜਲਾਦਾਂ ਨੇ, ਤੇ ਸਾਹ ਰਗਾਂ ਤੇ ਖੰਜਰ ਚਲਾ ਤੇ ਜ਼ਹਿਰ ਵਾਲੇ, ਜਿਹਨੂੰ ਜ਼ਹਿਰ ਦੀ ਪੁੱਟ ਚੜ੍ਹੀ ਸੀ, ਤੇ ਉਹ ਵੀ ਸ਼ਹੀਦ ਕਰਤੇ। ਤੇ ਨੂਰਾ ਫਿਰ ਕਹਿੰਦਾ ਵੀ ਮਾਂ ਦਾ ਕੀ ਬਣਿਆ? ਉਹਨੇ ਆਖਿਆ ਮਾਂ ਵੀ ਉਹਦੇ ਮਗਰੇ ਸ਼ਹੀਦ ਹੋ ਗਈ ਸਾਹਿਬਜ਼ਾਦਿਆਂ ਦੇ, ਮਾਤਾ ਜੀ ਵੀ ਸ਼ਹਾਦਤ ਦਾ ਜਾਮ ਪੀ ਗਏ। ਹੁਣ ਨੂਰਾ ਤੁਰ ਪਿਆ, ਤੁਰਿਆ ਜਾਂਦਾ ਤੇ ਸੋਚਦਾ ਜਾਂਦਾ ਵੀ ਮਨਾ ਕਿਹੜੇ ਮਨ ਨਾਲ ਜਾ ਕੇ ਮਹਾਰਾਜ ਨੂੰ ਆਖੇਗਾ ਵੀ ਤੇਰੇ ਸਾਹਿਬਜ਼ਾਦਿਆਂ ਦਾ ਕੀ ਹੋਇਆ, ਤੇਰੀ ਮਾਤਾ ਦਾ ਕੀ ਹੋਇਆ। ਹੁਣ ਕਈ ਵਾਰ ਬੰਦਾ ਇੱਦਾਂ ਕੋਈ ਭਾਣਾ ਵਾਪਰ ਜੇ ਨਾ, ਤੇ ਬੰਦਾ ਤੁਰਿਆ ਜਾਂਦਾ, ਪਰ ਉਹਤੋਂ ਤੁਰਿਆ ਨਹੀਂ ਜਾਂਦਾ, ਉਹਦੀਆਂ ਲੱਤਾਂ ਮਣ ਮਣ ਦੀਆਂ ਹੋ ਜਾਂਦੀਆਂ ਬਾਅਦ ਵਿੱਚ। ਹੁਣ ਤੁਰਿਆ ਜਾਂਦਾ ਤੇ ਜਾ ਕੇ ਮਹਾਰਾਜ ਇੱਕ ਸਿੱਖ ਨੂੰ ਕਹਿੰਦੇ ਵੀ ਵੇਖੋ ਸਹੀ, ਆ ਰਿਹਾ ਨੂਰਾ ਕਿ ਨਹੀਂ? ਫਿਰ ਉਹ ਜਦੋਂ ਵੇਂਹਦੇ ਆ ਤੇ ਕਹਿੰਦੇ, ਮਹਾਰਾਜ ਧੂੜ ਉੱਡਦੀ ਦੀਂਹਦੀ, ਸ਼ਾਇਦ ਉਹਦਾ ਨੂਰਾ ਹੀ ਹੋਵੇ। ਜਦੋਂ ਨੂਰਾ ਚੱਲ ਜਾਂਦਾ ਤੇ ਉਹ ਭੁੱਬੀ ਮਾਰ ਕੇ ਰੋ ਪੈਂਦਾ, ਧਾਹਾਂ ਮਾਰ ਕੇ ਰੋਂਦਾ। ਤੇ ਸਤਿਗੁਰੂ ਕਹਿੰਦੇ ਵੀ ਨੂਰਿਆ, ਪਤਾ ਤੇ ਸਾਨੂੰ ਵੀ ਸਭ ਕੁਝ ਆ, ਕਿਉਂਕਿ ਮਹਾਰਾਜ ਦਿਲਾਂ ਦੀਆਂ ਜਾਣਦੇ, ਸਾਰਾ ਪਤਾ ਹੈ ਉਹਨਾਂ ਨੂੰ ਵਰਤਾਰੇ ਦਾ। ਕਹਿੰਦੇ ਵੀ ਜਾਣਦੇ ਤੇ ਅਸੀਂ ਵੀ ਸਭ ਕੁਝ ਆ, ਪਰ ਅਸੀਂ ਤੇਰੀ ਜ਼ਬਾਨ ਤੋਂ ਸੁਣਨਾ ਚਾਹੁੰਦੇ ਵੀ ਉੱਥੇ ਹੋਇਆ ਕੀ ਆ। ਫਿਰ ਨੂਰਾ ਆਪਦੇ ਰੋਣੇ ਨੂੰ ਡੱਕਦਾ, ਹੌਕਿਆਂ ਨੂੰ ਡੱਕਦਾ, ਸਿਸਕੀਆਂ ਤੇ ਕੰਟਰੋਲ ਕਰਦਾ। ਫਿਰ ਉਹ ਭਰੇ ਹੋਏ ਮਨ ਨਾਲ ਸਾਰੇ ਹਾਲਾਤ ਬਿਆਨ ਕਰਦਾ। ਜਿਹੜਾ ਆਪਾਂ ਸਥਾਨ ਆਲੇ ਦੁਆਲੇ ਵੇਖ ਰਹੇ ਨਾ, ਇਸ ਥਾਂ ਤੇ ਫਿਰ ਮਹਾਰਾਜ ਬੈਠੇ ਸੀ ਤੇ ਤੀਰ ਦੀ ਨੋਕ ਨਾਲ ਨਾ ਮਹਾਰਾਜ ਇੱਕ ਕਾਹੀ ਦਾ ਬੂਟਾ ਪੁੱਟਣ ਡਏ ਸੀ, ਮਿੱਟੀ ਖਰੋਚਣ ਡਏ ਥੱਲਿਓਂ ਉਹਦੇ ਬੂਟੇ ਲਾਗੋਂ। ਤੇ ਜਦੋਂ ਉਹਨੇ ਇਹ ਕਿਹਾ ਨਾ ਵੀ ਮਹਾਰਾਜ ਤੇਰੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਤੁਹਾਡੀ ਮਾਤਾ ਜੀ ਵੀ ਸ਼ਹਾਦਤ ਦਾ ਜਾਮ ਪੀ ਗਏ, ਫਿਰ ਦਸਮ ਪਾਤਸ਼ਾਹ ਦੀ ਅੱਖ 'ਚੋਂ ਅੱਥਰੂ ਨਹੀਂ ਆਇਆ, ਪਰ ਉਹਨਾਂ ਤੀਰ ਦੀ ਨੋਕ ਨਾਲ ਕਾਹੀ ਦਾ ਬੂਟਾ ਪੁੱਟਤਾ। ਤੇ ਮਹਾਰਾਜ ਨੇ ਬੂਟਾ ਪੁੱਟਦਿਆਂ ਸਾਰ ਹੀ ਕਿਹਾ ਵੀ ਜ਼ੁਲਮੀਆਂ ਰਾਜ ਦੀ ਜੜ੍ਹ ਉਖੜ ਗਈ। ਸ਼ਬਦ ਵਰਤਿਆ ਜਾਂਦਾ ਵੀ ਮੁਗਲੀਆ ਰਾਜ ਦੀ ਜੜ੍ਹ ਪੁੱਟੀ ਗਈ, ਪਰ ਉੱਥੇ ਫਿਰ ਰਾਏ ਕੱਲੇ ਵਰਗੇ ਵੀ ਆਖਿਆ ਸੀ ਨਾ, ਮਹਾਰਾਜ ਫਿਰ ਸਾਡਾ ਕੀ ਬਣੇਗਾ? ਤੇ ਪਾਤਸ਼ਾਹ ਨੇ ਆਖਿਆ ਸੀ, ਇੱਕ ਤੇ ਮਲੇਰਕੋਟਲਾ ਘੁੱਗ ਵਸਦਾ ਰਵੇਗਾ, ਜਿਨ੍ਹਾਂ ਹਾ ਦਾ ਨਾਅਰਾ ਮਾਰਿਆ ਸ਼ੇਰ ਮੁਹੰਮਦ ਖਾਨ ਨੇ। ਤੇ ਮਹਾਰਾਜ ਨੇ ਰਾਏ ਕੱਲੇ ਨੂੰ ਆਪਣੀ ਇੱਕ ਸ਼੍ਰੀ ਸਾਹਿਬ ਦਿੱਤੀ ਤੇ ਇੱਕ ਗੰਗਾ ਸਾਗਰ ਦਿੱਤਾ। ਫਿਰ ਉਹ ਸਤਿਗੁਰ ਸੱਚੇ ਪਾਤਸ਼ਾਹ ਦਾ ਦਿੱਤਾ ਗੰਗਾ ਸਾਗਰ ਅੱਜ ਵੀ ਰਾਏ ਕੱਲਾ ਦੇ ਸਾਹਿਬ ਦੇ ਪਰਿਵਾਰ ਵਿੱਚ ਉੱਦਾਂ ਹੀ ਉਹ ਉਹਨਾਂ ਦੇ ਕੋਲ ਆ, ਬਖਸ਼ਿਸ਼ ਮਹਾਰਾਜ ਦੀ। ਤੇ ਉਹ ਕਿਤੇ ਸਾਲਾਨਾ ਜੋੜ ਮੇਲਿਆਂ ਤੇ ਜਾਂ ਇੰਗਲੈਂਡ ਵਿੱਚ, ਹੋਰ ਦੇਸ਼ਾਂ ਵਿਦੇਸ਼ਾਂ ਵਿੱਚ ਉਹ ਦਰਸ਼ਨ ਦੀਦਾਰੇ ਕਰਵਾਉਂਦੇ ਰਹਿੰਦੇ ਨੇ। ਇਹ ਸਥਾਨ ਹੈ ਇੱਥੋਂ ਰਾਏ ਕੱਲੇ ਦਾ, ਰਾਏਕੋਟ ਦਾ ਜਿਹੜਾ ਇਤਿਹਾਸਕ ਸਥਾਨ, ਜਿੱਥੇ ਆਪਾਂ ਅੱਜ ਦਰਸ਼ਨ ਕਰਨ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।